ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਓਨਰ ਵੀਰ ਕੁਲਦੀਪ ਸਿੰਘ ਉਹਨਾਂ ਦੇ ਕੋਲ ਆਏ ਆ। ਪਸ਼ੂ ਵਪਾਰ ਦਾ ਵੀਰ ਉਹਨਾਂ ਦਾ ਕੰਮ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ, ਕੋਈ ਦੋ ਚਾਰ ਨਗ ਜਿਹੜੇ ਇਸ ਕਿੱਲੇ ਤੇ ਤੁਹਾਨੂੰ ਮਿਲ ਜਾਣਗੇ। ਐਨੀ ਟਾਈਮ ਕੋਈ ਮੇਰਾ ਵੀਰ ਕੰਟੈਕਟ ਕਰ ਲਿਓ, ਸੰਪਰਕ ਕਰ ਲਿਓ। ਕੋਈ ਦੋ ਚਾਰ ਪਸ਼ੂ ਖੜੇ ਹੁੰਦੇ ਆ, ਵੇਰਵਾ ਲੈ ਲਿਆ ਕਰੋ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਵੈਸੇ ਤੁਹਾਨੂੰ ਚਾਰ ਤੋਂ ਪੰਜ ਕੁ ਨਗ ਦਿਖਾਉਣੇ ਸੀਗੇ। ਦੋ ਨਗ ਜਿਹੜੇ ਸੇਲ ਹੋ ਗਏ ਆ, ਠੀਕ ਆ ਜੀ। ਹੁਣ ਤਿੰਨ ਨਗ ਜਿਹੜੇ ਆਪਾਂ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਇੱਕ ਵੱਡੀ ਸਾਹੀਵਾਲ ਦੇ ਵਿੱਚ ਵੱਛੀ ਵੈੜ ਤੁਹਾਨੂੰ ਕ੍ਰੋਸ ਦਿਖਾ ਦਿਆਂਗੇ, ਗਿਰ ਤੇ ਸਾਹੀਵਾਲ ਦਾ ਕ੍ਰੋਸ। ਇੱਕ ਕ੍ਰੋਸ ਬਰੀਡ ਦੇ ਵਿੱਚ ਇੱਕ ਹੋਰ ਵੈੜ ਤੁਹਾਨੂੰ ਦਿਖਾ ਦਿਆਂਗੇ ਵੀ ਸੂਈ ਸਵਾਈ ਆ, ਤੇ ਇੱਕ ਝੋਟੀ ਆ ਪਲੂਣ, ਪਹਿਲਾ ਸੂਆ ਤਾਜੀ। ਸੋ ਤਿੰਨਾਂ ਨਗਾਂ ਦੀ ਡਿਟੇਲ ਲੈਂਦੇ ਆ, ਠੀਕ ਆ ਜੀ। ਤਰੀਕ ਅੱਜ ਉੱਨੀ ਨਵੰਬਰ, ਸਮਾਂ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ ਟਾਈਮ ਆ। ਸੂਏ ਸਵਾਏ ਪਸ਼ੂ ਆ, ਕੋਈ ਵੀ ਫਾਰਮਰ ਵੀਰ ਆਣ ਕੇ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਸੋ ਬਾਕੀ ਮੇਰਾ ਵੀਰ ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ, ਕਿਉਂਕਿ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਕੋਈ ਪਰੰਤੂ ਦਾ ਕਿਸੇ ਵੀਰ ਨੂੰ ਸਾਹਮਣਾ ਨਾ ਕਰਨਾ ਪਵੇ। ਪੱਟੀ ਪੰਜ ਕਿਲੋਮੀਟਰ ਦੀ ਦੂਰੀ ਆ। ਬਾਕੀ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਇੱਥੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਆ। ਵੱਡੀ ਸਰਹਾਲੀ ਛੇ ਸੱਤ ਕਿਲੋਮੀਟਰ ਦੀ ਦੂਰੀ ਆ। ਹਰੀਕਾ ਪੱਤਨ ਕੋਈ ਅਠਾਰਾਂ ਸਤਾਰਾਂ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਕੁਲਦੀਪ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ?
ਬੜੇ ਵਧੀਆ ਭਾਜੀ।
ਜਿੰਨੇ ਭੈਣ ਭਰਾ ਸਾਰੇ ਵੇਖ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ। ਕੁਲਦੀਪ ਵੀਰ, ਨਾਗਾ ਚ ਵੈਸੇ ਚਾਰ ਪੰਜ ਪੰਜ ਕੁ ਪਾਉਣੇ ਸੀ ਹਨਾ?
ਹਾਂਜੀ ਹਾਂਜੀ, ਦੋ ਸੇਲ ਹੋ ਗਏ।
ਮੱਝਾਂ ਜਿਹੜੀਆਂ ਅੱਗੇ ਉਹ ਲਾਈਆਂ ਵਿੱਚੋਂ ਇੱਕ ਦੋ ਸੇਲ ਹੋ ਗਈਆਂ ਹਨਾ?
ਹਾਂਜੀ ਹਾਂਜੀ।
ਤੇ ਹੁਣ ਉਹ ਜਿਹੜੇ ਮੌਕੇ ਤੇ ਮੌਜੂਦ ਤਿੰਨ ਹੀ ਨਗ ਨੇ।
ਹਾਂਜੀ, ਤਿੰਨ, ਦੋ ਗਾਵਾਂ ਤੇ ਇੱਕ ਝੋਟੀ ਹੈ।
ਠੀਕ ਹੈ ਭਰਾ।
ਹਾਂਜੀ
ਆ ਵੀ ਵੈੜ ਚੰਗੀ ਖਾਸੀ ਵੱਡੀ ਕੱਢੀ ਅੱਜ।
ਹਾਂਜੀ, ਇਹ ਛਿੱਗੀ ਮੂੰਹ ਵਾਲੇ।
ਹਾਂਜੀ।
ਹਾਂ, ਸੂਆ ਦੂਜਾ ਤੇ ਉੱਚੇ ਬੱਚੇ ਜਾਵੇ, ਬੱਚਾ ਦਾ ਭਾਵੇਂ ਕੋਈ ਦੋ ਦਾ ਗੇਲੇ ਤੇ ਭਾਵੇਂ ਕੋਈ ਗੇਲੇ ਢਾਈਆਂ ਦਾ।
ਤੇ ਸੂਬੇ ਦੂਜੇ ਆ, ਆ ਕੋਈ ਉੱਚੇ ਉੱਚੇ ਬੱਚੇ 'ਚ ਹੀ ਆ। ਲਓ ਜੀ, ਇਹ ਬੱਚਾ ਪੱਠਾ ਡਾਕਾ ਤੂੜੀ ਤਾੜੀ ਖਾ ਰਿਹਾ। ਬਾਕੀ ਮੇਰਾ ਭਰਾ ਕੋਈ ਦੋ ਦਾ ਲਾ ਲਿਓ, ਕੋਈ ਡੇਢ ਦਾ ਲਾ ਲਿਓ, ਕੋਈ ਸਵਾ ਦਾ, ਕੋਈ ਢਾਈ ਦਾ ਲਾ ਲਿਓ, ਠੀਕ ਆ ਜੀ।
ਹਾਂਜੀ,
ਤੇ ਇਹ ਬੱਚਾ ਬੱਚਾ ਮੇਲ ਕਾਫ, ਤੇ ਇਹਦੇ ਥੱਲੇ ਕੁਲਦੀਪ ਦੁੱਧ ਫਿਰ ਕਿੰਨਾ ਚਵਾ ਦਈਏ?
ਦੁੱਧ ਦੇਖੋ ਦਸ ਕਿਲੋ ਹੋਊਗਾ ਨੱਟ ਜਿਹੜਾ, ਬਾਕੀ ਐ ਠੰਡੀ ਸੀਲ ਆ, ਭਾਵੇਂ ਇੱਦਾਂ ਹੀ ਬਹਿ ਜਾ।
ਦਸ ਕਿਲੋ, ਮਤਲਬ ਉਹ ਗੱਲ ਨਹੀਂ ਹੈਗੀ ਹਨਾ ਵੀ ਲੜਾਕੂ ਨਹੀਂ ਹੈਗੀ।
ਹਾਂ, ਨਾ ਨਾ, ਉਹ ਗੱਲ ਨਹੀਂ ਗੀ। ਨਹੀਂ ਨਹੀਂ ਨਹੀਂ, ਚੱਕਰ ਹੀ ਕੋਈ ਨਹੀਂ।
ਲਓ ਜੀ, ਠੰਡੀ ਮਿੱਠੀ ਆ, ਧੀਰੀ ਧੂਰੀ ਬਹੁਤ ਆ।
ਆਹ
ਇੱਧਰ ਤੁਹਾਨੂੰ ਬਹਿਣੀ ਵਾਲੇ ਪਾਸਿਓਂ ਆਪਾਂ ਥਣ ਵਿਖਾ ਦਈਏ।
ਹੂੰ ਦਸ ਕਿਲੋ।
ਤੇ ਦੁੱਧ ਕਿੰਨਾ ਦੱਸਿਆ? ਅੱਠ ਦਸ ਕਿਲੋ ਦੁੱਧ ਚੰਗਾ ਨਾ।
ਹਾਂ ਹਾਂ, ਦਸ ਕਿਲੋ ਲੀਟਰ ਦੁੱਧ।
ਲਓ ਜੀ, ਦਸ ਕਿਲੋ ਦੁੱਧ, ਕੱਦ ਕੁੱਦ ਪੂਰਾ ਵੈੜ ਦਾ, ਠੀਕ ਆ। ਦੂਜਾ ਸੂਆ ਤੇ ਛਿੱਗੀ ਆ, ਪਰ ਸਾਈਡਾਂ
ਹਾਂ, ਉਹ ਕੱਢਣ ਦਈ ਹਲੇ ਬੜੇ ਬੜੇ।
ਕੰਨੀਆਂ ਹਨਾ ਚੱਕੀਆਂ ਚੱਕਣੀਆਂ ਸਟਾਰਟ ਕਰਤੀਆਂ।
ਹਾਂ, ਕੰਨੀਆਂ ਕੱਢਣ ਦਈ। ਹਾਂ,
ਲਓ ਜੀ, ਕੰਨੀਆਂ ਦੋਸਤੋ ਚੱਕਣੀਆਂ ਸਟਾਰਟ ਕੀਤੀਆਂ ਨੇ, ਹਜੇ ਬਰਾਬਰ ਨਹੀਂ ਕੀਤੀਆਂ। ਸੋ ਕੋਈ ਭਰਾ ਛਿੱਗੀ ਮੰਨ ਸਕਦਾ, ਠੀਕ ਆ। ਤੇ ਇਹ ਹਾਈਟ ਲੈਂਥ ਦੇ ਵਿੱਚ ਆ, ਕੋਈ ਦੋ ਢਾਈਆਂ ਮਹੀਨਿਆਂ ਦੀ ਸੂਈ।
ਬਾਕੀ ਠੰਡੀ ਸੀਲ ਬੜੀ, ਜਿੱਦਾਂ ਮਰਜ਼ੀ ਬਹਿ ਜਾ।
ਸੋ ਜਿਹੜੇ ਪਾਸਿਓਂ ਮਰਜ਼ੀ ਬੈਠ ਕੇ ਚਵਾਈ ਕਰ ਲਓ, ਇਹ ਨਹੀਂ ਕਰਮ ਵਾਲੀ ਕੋਈ ਇੱਕ ਥਾਂ ਤੋਂ ਦੂਜੀ ਥਾਂ ਲੱਤ ਪੱਟ ਜੂਗੀ।
ਹਾਂ ਹਾਂ,
ਤੇ ਥਣ ਵੀ ਦੋਹਰਾ ਲੱਗਾ, ਲੰਬਾ ਧੁੰਨ ਲਮੋਚੜ ਤੇ ਕ੍ਰੋਸ ਬਰੀਡ ਆ ਸਾਹੀਵਾਲ, ਠੀਕ ਆ ਜੀ।
ਥਾਂ ਥੂੰ ਤੇ ਬੜਾ ਵਧੀਆ।
ਤੇ ਗੱਲਬਾਤ ਐਂ ਲੱਗਦਾ ਵੀ ਜਿਵੇਂ ਸੁਣ ਡਈ ਹੁੰਦੀ ਕਰਮ ਵਾਲੀ ਰੀਝ ਲਾ ਕੇ ਹਨਾ, ਵੀ ਆਂਦੀ ਕੁਛ ਨਹੀਂ ਗੀ ਹਨਾ।
ਧਾਨ ਫੜ ਵੀ ਖਾ।
ਧੀਰੀ ਧੂਰੀ ਬਹੁਤ ਆ,
ਹਾਂ, ਬਹੁਤ ਠੰਡੀ। ਬਾਕੀ ਹਰਿਆ ਰਹਿ ਮੇਰੇ ਚੌਦਾਂ ਪੰਦਰਾਂ ਕਿਲੋ ਦੁੱਧ ਜਾਊਗੀ ਵਧੀਆ।
ਦੇ ਜੂਗੀ ਹਨਾ, ਤੇ ਕੋਈ ਜ਼ਿਆਦਾ ਲੰਮਾ ਸਮਾਂ ਵੀ ਨਹੀਂ ਹੋਇਆਗਾ ਸੂਈ ਨੂੰ।
ਹਾਂ, ਹੁਣ ਲੈ ਤੂੜੀ ਤੇਰਾ ਸਾਹਮਣੇ ਸੂਈ। ਹਾਂਜੀ ਹਾਂਜੀ
ਲਓ ਵੀ ਇੱਕ ਵਾਰੀ ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਇੱਧਰ ਮੇਰੇ ਭਰਾ, ਕਿਉਂਕਿ ਬਹੁਤ ਆਪਣੇ ਭੈਣ ਭਰਾ ਸੱਜਣ ਇਹੋ ਜਿਹਾ ਵੀ ਜਿਨ੍ਹਾਂ ਨੂੰ ਕੋਈ ਕਿਸੇ ਤਰ੍ਹਾਂ ਦੀ ਚੀਜ਼ ਪਸੰਦ ਆ, ਕਿਸੇ ਨੂੰ ਕਿਸੇ ਰਕਮ ਦੀ ਨਸਲ ਬਰੀਡ ਪਸੰਦ ਆ, ਤੇ ਇਹ ਤੁਹਾਡੇ ਧਿਆਨ ਦੇ ਵਿੱਚ ਆਪਾਂ ਕੱਢ ਰਹੇ ਹਾਂ, ਕਰੋ ਚੈੱਕ। ਸੋ ਦਸ ਕਿਲੋ ਦੁੱਧ ਅੱਗੇ ਕਿਸੇ ਵੀਰ ਦੀ ਚੰਗੀ ਸੇਵਾ ਰਹੀ, ਦਸੋਂ ਪਲੱਸ ਕਰਨਾ ਚਾਹੇ ਦਸ ਚੋਣਾ, ਠੀਕ ਆ ਜੀ, ਉਹ ਸੇਵਾ ਤੇ ਡਿਪੈਂਡ ਆ।
ਬਾਕੀ ਠੰਡੀ ਭਾਵੇਂ ਏਦਾਂ ਹੀ ਬਹਿ ਜਾ ਮਾੜਾ।
ਤੇ ਬਿਲਕੁਲ ਗੁੜ ਵਰਗਾ, ਦੇਸੀ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ ਵੀ ਦੇਸੀ ਗੁੜ ਵਰਗਾ ਰੰਗ ਆ, ਠੀਕ ਆ।
ਹਾਂ ਹਾਂ
ਆਹ ਥਣ ਵੇਖੋ, ਠੀਕ ਆ ਜੀ,
ਲੈ ਇਹ ਨਹੀਂ
ਠੀਕ ਆ ਜੀ। ਇਹ ਕੁਲਦੀਪ ਮਾਰਨਿੰਗ ਚਵਾਈ ਦਾ ਸਮਾਂ ਕੀ ਸੀਗਾ?
ਇਹ ਜੋ ਇਹ ਪੰਜ ਵਜੇ।
ਹੁਣ ਵੀ ਤਕਰੀਬਨ ਪੰਜ ਕੁ ਵੱਜ ਗਏ ਹਨਾ। ਲਓ ਜੀ, ਠੀਕ ਆ ਜੀ। ਸੋ ਟਾਈਮੋ ਟਾਈਮ ਜਿਹੜਾ ਦੋਸਤੋ ਕੋਈ ਭਰਾ ਆਪਦੀ ਤਸੱਲੀ ਕਰੇ ਤੇ ਦੋਹਰਾ ਹੀ ਥਣ ਲੱਗਾ ਇਹਨੂੰ, ਦਸ ਕਿਲੋ ਦੁੱਧ। ਫੈਟ ਫੂਡ ਵੀ ਚੰਗੀ ਹੁੰਦੀ ਇਹਨਾਂ ਵੈੜਾਂ ਦੀ ਹੈ,
ਹਾਂ ਫੈਟ ਦੀ ਚਾਰ ਤੋਂ ਤਾਂ ਜਾਂ ਪੰਜ ਦੇ ਲਾਗੇ।
ਆ ਫੈਟ ਵੀ ਚੰਗੀ ਹੈ ਕਿ।
ਹਾਂ ਮੁੱਲ ਆਪਾਂ ਪੈ ਜੋ ਪਹੁੰਚ ਦੇ ਵਿੱਚ ਹੀ ਕਰ ਦੇਣੀ ਆ।
ਤੇ ਇਹਦਾ ਕੁਲਦੀਪ ਮੁੱਲ ਦੱਸ ਫਿਰ। ਸੌ ਕਿਲੋਮੀਟਰ ਤਾਈਂ ਹਾਂ
ਹਾਂ ਕੋਈ ਪੈਂਤੀ ਨਹੀਂ, ਕੋਈ ਤੇਤੀ ਨਹੀਂ, ਬੱਤੀ ਹਜ਼ਾਰ ਚ ਪਹੁੰਚ ਹੋਊਗੀ ਇਹਦੀ।
ਬੱਤੀ 'ਚ ਪਹੁੰਚ।
ਹਾਂ ਬੱਤੀ ਹਜ਼ਾਰ ਚ ਪਹੁੰਚ ਕਰ ਦੇਣੀ।
ਲਓ ਜੀ, ਬੱਤੀ ਹਜ਼ਾਰ ਦੇ ਵਿੱਚ ਦੋਸਤੋ ਪਹੁੰਚ ਆ ਸੌ ਕਿਲੋਮੀਟਰ ਤਾਈਂ।
ਹਾਂ
ਘਰੇ ਮੰਗਾ ਲਓ ਬੈਠੇ ਬਿਠਾਏ, ਬੇਸ਼ੱਕ ਮੇਰਾ ਭਰਾ ਬੇਸ਼ੱਕ ਉੱਥੇ ਆਪਦੇ ਮੰਗਾ ਕੇ ਚੀਜ਼ ਵੀ ਤਸੱਲੀ ਕਰ ਸਕਦੇ ਹੋ, ਕਿਉਂਕਿ ਮਾਲ ਕਿਸੇ ਭਰਾ ਨੇ ਪਹਿਲੀ ਵਾਰੀ ਖਰੀਦਣਾ, ਕਿਸੇ ਨੇ ਪਹਿਲੀ ਵਾਰੀ ਪੈਸੇ ਲਾਉਣੇ ਆ।
ਬਾਕੀ ਚਵਾਈ ਚੂਈ ਦੀ ਓਕੇ ਹੋਊਗੀ।
ਤੇ ਚਵਾਈ ਦੀ ਹੋ ਕੇ ਕੋਈ ਧਾਰ ਦੀ ਬਾਅਦ ਘਾਟ ਭੂਰ ਛਿੱਟਾ ਨਹੀਂ ਹੈਗਾ ਹੈ।
ਹਾਂ ਨਾ ਨਾ ਚਵਾਈ ਚੂਈ ਬੜੀ ਪੋਲੀ ਭਾਵੇਂ ਇਦਾਂ ਹੀ ਮਾਰ ਦੇਣੇ ਤਾਂ ਆੜੀ ਸਿੱਧੀ ਹੋ ਸਿੱਧੀ ਹੋ।
ਠੀਕ ਆ ਭਰਾ, ਲੈ ਵੀ ਆ ਲਓ ਜੀ, ਚੋਣ ਚਵਾ ਦੀ ਚੰਗੀ ਸੁਥਰੀ ਆ, ਠੀਕ ਆ। ਆਹ ਦੇਖੋ, ਆਹ ਮਾਰੋ ਨਿਗਾਹ, ਠੀਕ ਆ ਜੀ।
ਆ ਆ
ਆਹ ਦੇਖੋ, ਸੋ ਗਰਲ ਕਰ ਲਈਏ ਚਵਾਈ ਕਰਮ ਵਾਲੀ ਦੀ, ਠੀਕ ਆ ਜੀ।
ਹਾਂ
ਭੂਰ ਛੱਟਾ ਨਹੀਂ, ਬਿਲਕੁਲ ਫੱਟੀ ਵਾਲੀ ਧਾਰ ਆ। ਇਹ ਮਗਰਲੇ ਥਣਾਂ ਦੀ ਚਵਾਈ ਚੈੱਕ ਕਰਾ ਰਿਹਾ ਤੁਹਾਨੂੰ ਮੈਂ। ਓਕੇ ਭਰਾ।
ਮੈਂ ਭਾਵੇਂ ਨਿਆਣਾ ਬਹਿ ਕੇ ਚੋਲੇ ਪਰਵਾਹ ਕੋਈ ਨਹੀਂ।
ਇਸ ਤੋਂ ਬਾਅਦ ਕੁਲਦੀਪ ਅੱਗੇ ਆਪਣੇ ਕੋਲ ਆ ਗਈ ਇੱਕ ਡੱਬੀ।
ਹਾਂ
ਇਹ ਵੱਛੀ ਮੀਡੀਅਮ ਹਾਈਟ ਦੇ ਵਿੱਚ ਆ, ਤੇ ਇਹਦਾ ਸੂਆ ਕਿਵੇਂ ਆ?
ਪਹਿਲਾ ਸੂਆ।
ਪਹਿਲਣ, ਮਗਰ ਕੀ?
ਹਾਂ ਮਗਰ ਬੱਚਾ ਦੇ
ਲਓ ਜੀ, ਮਗਰ ਵੱਛਾ ਤੇ ਪਹਿਲਾ ਸੂਆ। ਕਿੰਨੇ ਦਿਨਾਂ ਦੀ ਸੂਈ ਆ?
ਤੇ ਸੂਈ ਉਹ ਪੰਦਰਾਂ ਦਿਨਾਂ ਦੀ।
ਪੰਦਰਾਂ ਦਿਨਾਂ ਦੀ ਆ। ਲਓ ਵੀ ਦਰਮਿਆਨੀ ਮੀਡੀਅਮ ਹਾਈਟ ਆ, ਕੋਈ ਭਰਾ ਮੇਰਾ ਬਹੁਤੀ ਵੱਡੀ ਤੱਕ ਕੇ ਨਾ ਸੌਦਾ ਕਰੇ, ਮੀਡੀਅਮ ਦਰਮਿਆਨੀ ਹਾਈਟ ਆ ਵੀ ਜਰਸੀਆਂ ਦਾ ਕੱਦ ਜਿਹੜਾ ਕੱਦ ਆ ਇਹਦਾ।
ਹਾਂ ਆ ਬੱਚਾ ਮਗਰ ਆ। ਬਾਕੀ ਗੋਲ ਮੋਲ ਵੀ ਚੰਗੀ ਆ।
ਆਹ ਦੇਖੋ,
ਹਾਂ ਬਾਕੀ ਬਾਕੀ ਠੀਕ ਆ।
ਆਹ ਦੇਖੋ ਜੀ, ਆਹ ਕਰੋ ਚੈੱਕ।
ਬਾਕੀ ਹੈਗੀ ਠੰਡੀ ਸੀਲ, ਭਾਵੇਂ ਜਨਾਨੀ ਬਾਈ ਜਿਹੜੇ ਮਰਜ਼ੀ ਚੋਲੇ, ਕਈ ਭੈਣਾਂ ਚੋਂਦੀਆਂ ਵਾ।
ਲਓ ਜੀ, ਚਾਰੇ ਥਣ, ਸੋ ਚਾਰੇ ਥਣ ਵਿਰਲ ਵੁਰਲ ਕਰੋ ਚੈੱਕ। ਮਗਰ ਬੱਛਾ ਤੇ ਦੁੱਧ ਕਿੰਨਾ ਦੱਸਿਆ ਜੀ?
ਅੱਠ ਕਿਲੋ ਦੁੱਧ ਇਹਦੇ ਕੋਲ ਪੱਕਾ ਦਾ।
ਅੱਠ ਕਿਲੋ ਪੱਕਾ ਦੁੱਧ।
ਹਾਂ
ਅੱਠ ਦਾ ਉਹ ਤੇ ਨਹੀਂਗਾ ਪੰਜ ਛੇ ਵਾਲਾ ਕੰਮ ਵੀ ਜਿਹੜਾ ਚੋਣ ਵਾਲਾ ਆਪਣੇ ਕੋਲ ਹਨਾ, ਅੱਠ ਕਿਲੋ ਆ।
ਨਾ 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 ਅੱਠ ਕਿਲੋ ਪੱਕਾ। ਹਾਂ ਉਹ ਹੀ ਦੱਸਣਾ ਜਿੰਨਾ ਕੁ ਹੈਗਾ ਵਾ।
ਲਓ ਜੀ, ਸੋ ਅੱਠ ਕਿਲੋ ਦੁੱਧ ਆ, ਠੀਕ ਆ ਜੀ।
ਹਾਂ
ਵੱਛਾ ਮਗਰ, ਮੇਲ ਕਾਫ। ਬਾਕੀ ਚਵਾ ਪਸਮਾ ਦੀ ਇਹ ਵੀ ਚੰਗੀ ਆ, ਜਿੱਦਾਂ ਪਹਿਲਾਂ ਤੁਹਾਨੂੰ ਵਹਿੜ ਦਿਖਾਈ ਆ, ਚਵਾਈ ਦੀ ਇਹ ਇਹ ਵੀ ਕਰਮਾਂ ਵਾਲੀ ਇੱਕ ਨੰਬਰ
ਆਇਆ ਸਮਾਪ ਨੂੰ ਇੱਕ ਹੀ ਹੋਊਗੀ, ਇਹ ਨਹੀਂ ਇਹ ਰੋਕ ਲਾਊਗੀ।
ਆ। ਸੋ ਨਸਲ ਬਰੀਡ ਵੀ ਛੋਟੀ ਆ, ਥੋੜੀ ਡਾਈਟ ਖੁਰਾਕ ਖਾ ਕੇ ਰੱਜਣ ਵਾਲੀ ਹਨਾ।
ਹਾਂ ਕਈ ਭੈਣ ਭਰਾ ਨਿੱਕੀਆਂ ਹੀ ਮੰਗਦੇ ਆ, ਉਹਨੇ ਨਿੱਕੀ ਲਈ ਆ।
ਹਾਂ,
ਕਈ ਵੱਡੀ ਦੇ ਸ਼ੌਕੀਨ ਤੇ ਕਈ ਨਿੱਕੀ ਦੇ। ਮਗਰ ਨਹੀਂ ਮੰਗਦੀ। ਚੱਲ ਆ ਜਾ।
ਆਰਾਮ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਥਣ ਥੁਣ ਵੀ ਪੂਰਾ ਮੈਨੂੰ ਲੱਗਦਾ ਵੀ ਚਵਾਈ ਚ ਆ ਜਾਂਦਾ, ਹੱਥੀ ਚਵਾਈ ਚ ਨਾ।
ਹਾਂ, ਆ ਜਾਣਾ, ਵਧੀਆ ਵਧੀਆ।
ਠੀਕ ਹੈ ਜੀ। ਲਓ ਜੀ, ਬਾਹਰ ਚੈੱਕ ਕਰ ਲਈ ਆ, ਠੀਕ ਆ ਜੀ। ਬੱਚਾ ਮਗਰ ਆ, ਮੀਡੀਅਮ ਹਾਈਟ, ਦੂਜਾ ਸੂਆ ਮੰਨ ਲਿਓ, ਕੋਈ ਕੋਈ ਪਹਿਲਾ ਮੰਨ ਲਿਓ, ਵੈਸੇ ਹੈ ਦੂਜੇ ਹੀ ਆ ਹਨਾ।
ਭਾਈ ਘਰ ਵਾਲੇ ਦੂਜੇ ਆ, ਪਹਿਲਾਂ ਵੀ ਜਾਂਦੇ, ਆਪਾਂ ਭਾਵੇਂ ਦੂਜੇ ਮੰਨ ਲਈਏ, ਪਹਿਲਾਂ ਮੰਨ ਲਈਏ।
ਪਹਿਲੇ ਵੀ ਜਾਪਦੀ ਆ, ਕੋਈ ਦੂਜੇ ਵੀ ਲਾ ਲਏ ਹਨਾ।
ਹਾਂ, ਹਾਂਜੀ ਹਾਂਜੀ।
ਬਾਕੀ ਕੋਈ ਬੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਇਹਨੂੰ।
ਨਹੀਂ, ਰੱਸੀ ਪਾ ਕੇ ਚੋਈ ਦੀ।
ਅੱਛਾ, ਠੀਕ ਆ।
ਹਾਂ, ਰੱਸੀ ਪਾ ਕੇ।
ਤੇ ਇਹ ਕੁਲਦੀਪ ਕੀ ਪੜਤੇ ਆ?
ਇਹ ਤੀਹ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਤੀਹ ਹਜ਼ਾਰ ਦੀ।
ਹਾਂ,
ਕੋਈ ਗੁੰਜਾਇਸ਼ ਥੋੜੀ ਬਾਦੀ ਵਿੱਚੋਂ?
ਕੋਈ ਨਹੀਂ, ਹਜ਼ਾਰ ਛੱਡ ਦਾਂਗੇ ਹੋਰ।
ਉਨੱਤੀ ਦੀ।
ਹਾਂ, ਉਨੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ। ਬਹੁਤ ਚੰਗੀ, ਹਾਂ, ਬਹੁਤ ਚੰਗੀ ਹੈ ਵੱਛੀ।
ਲਓ ਜੀ, ਉਨੱਤੀ ਹਜ਼ਾਰ ਦੀ ਕਰੋ ਚੈੱਕ। ਸੋ ਉਨੱਤੀ ਹਜ਼ਾਰ ਦੀ ਪਹੁੰਚ। ਆਹ ਦੇਖੋ, ਹਾਂ, ਆਹ ਦੇਖੋ ਜੀ।
ਦੁੱਧ ਦਾ ਰਿਹਾ ਤੁਰ ਪਿਆ, ਦੁੱਧ ਦਸ ਕਿਲੋ ਦੇਈ ਜਿਹੜਾ ਵਧੀਆ ਨੇ।
ਲਓ ਜੀ, ਉਨੱਤੀ ਹਜ਼ਾਰ ਦੀ ਇਹ ਪਹੁੰਚ ਹੋ ਜੂਗੀ।
ਹਾਂ,
ਬਾਕੀ ਵਹਿੜ ਚੰਗੀ ਆ, ਮੇਰੇ ਵੀਰ ਮਾਰੋ ਸੌਦਾ।
ਰੰਗ ਰੂੰਗ ਚੰਗਾ,
ਰੰਗ ਬਾਜ ਆ ਕਰਮਾਂ ਵਾਲੀ, ਰੰਗ ਪ੍ਰਿੰਟ ਚੰਗਾ। ਇੱਧਰ ਇੱਕ ਝੋਟੀ ਵਿਖਾਉਣੇ ਆ ਪਲੂਣ, ਪਹਿਲਾ ਸੂਆ ਝੋਟੀ ਸੂਈ ਆ ਕੁਲਦੀਪ ਦੇ ਕੋਲ। ਕੁਲਦੀਪ, ਕੋਈ ਦੰਦਾਂ ਦੁੰਦਾਂ ਚ ਹੈਗੇ ਵੈਸੇ?
ਛਿੱਗੀ ਛਿੱਗੀ ਆ।
ਛੇ ਦੰਦ।
ਹਾਂ,
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਇਹਨੂੰ ਹੋ ਗਿਆ ਨਾ ਪੰਦਰਾਂ ਦਿਨ,
ਲਓ ਜੀ, ਪੰਦਰਾਂ ਦਿਨਾਂ ਦੀ ਝੋਟੀ ਸੂਈ ਆ, ਮਗਰ ਕੱਟਾ।
ਮਗਰ ਇਕੱਠਾ ਦੇ।
ਕਿੰਨੇ ਕੁ ਦੁੱਧ ਤੇ ਆ ਗਈ ਹੈ?
ਦੁੱਧ ਅੱਠ ਕਿਲੋ ਤਿਆਰ ਆ ਦੇਖੋ।
ਅੱਠ ਹੁਣ ਮੌਕੇ ਤੇ।
ਹਾਂ, ਅੱਠ ਮੌਕੇ ਤੇ ਹੋ ਜੂ ਤਿਆਰ।
ਠੀਕ ਹੈ ਭਰਾ, ਚਵਾਈ ਚਬੂਈ ਦਾ ਦੱਸ ਦਿਆ ਜੇ।
ਹਾਂ, ਚਵਾਈ ਚੂਈ ਓਕੇ ਆ, ਬਾਕੀ ਇਹਦੇ ਭਲ ਪੈ ਗਈ ਆ ਥਾਂ ਤੇ ਮਗਰਲੇ ਦੇ, ਤੇ ਉਹ ਥੋੜੀ ਜਿਹੀ ਗੰਢ ਜੀ ਵੱਜ ਗਈ ਵਿੱਚ।
ਹਾਂਜੀ, ਇੱਕ ਬਹਿਣੀ ਵਾਲਾ ਮਗਰਲਾ।
ਹਾਂ, ਬਹਿਣੀ ਵਾਲੇ ਤੇ ਮਗਰਲੇ ਆ ਦੂਜੇ।
ਲੈ ਜੀ, ਉਲਟ ਜਿਹੜਾ ਦੋਸਤੋ, ਹਾਂ,
ਬਾਕੀ ਚੋਣ ਚੂਣ ਪੋਲਾ ਵਾ ਤੇ ਵਿਚਕਾਰ ਗੰਢ ਜੀ ਆ ਵਿਚਕਾਰ।
ਵਿਚਕਾਰ ਗਾਂਢਾ ਆ, ਚਵਾਈ ਪੋਲੀ ਆ ਤੇ ਮੋਟੀ ਆ, ਕੋਈ ਵਾਲ ਵਾਂਗੂ ਬਰੀਕ ਧਾਰ ਨਹੀਂ ਆ।
ਹਾਂ, ਆਪਾਂ ਧਾਰਾਂ ਮਰਾ ਦਾਂਗੇ।
ਠੀਕ ਆ।
ਹਾਂ,
ਪਹਿਲਾ ਸੂਆ ਦੋਸਤੋ ਛਿੱਗੀ ਝੋਟੀ ਦਿਖਾ ਰਹੇ ਆ, ਪੰਦਰਾਂ ਦਿਨਾਂ ਦੀ ਸੂਈ ਆ, ਅੱਠ ਕਿਲੋ ਦੁੱਧ।
ਬਾਕੀ ਦਵਾਈ ਦੂਈ ਦਿੱਤੀ ਜਾਵੇ ਤਾਂ ਉਹ ਖੁਰ ਜੂਗੀ।
ਕੱਟਾ ਮਗਰ, ਮਗਰ ਕੱਟਾ।
ਹਾਂ, ਕੱਟਾ ਮਗਰ।
ਬਾਹਰ ਕੱਢ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ, ਨਾਲੇ ਗੱਲਬਾਤ ਹੋਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਆਪਾਂ।
ਆ
ਆਹ ਦੇਖੋ, ਆਹ ਦੇਖੋ ਜੀ। ਬਾਕੀ ਬੱਚੇ ਤੇ ਸਹਿਮਤ, ਬੱਚੇ ਤੇ ਮਿਲਦੀ ਨਾ।
ਹਾਂ ਹਾਂ, ਟਾਈਮ ਪੂਰੀ। ਬੱਚੇ ਦੇ ਭਾਵੇਂ ਤਿੰਨ ਅੱਠ ਚੋਲਾ ਦੇ,
ਸੋ ਪਹਿਲਣ ਝੋਟੀ ਆ, ਠੀਕ ਆ ਜੀ, ਬੱਚੇ ਤੇ ਸਹਿਮਤ ਆ, ਕੋਈ ਇਹ ਨਹੀਂ ਹੈਗਾ ਕਿ ਵੀ ਕੋਈ ਔਲ ਊਲ ਕਰਮ ਵਾਲੀ ਨੂੰ, ਠੀਕ ਆ ਜੀ। ਆਹ ਦੇਖੋ।
ਭਾਵੇਂ ਤਿੰਨ ਅੱਠ ਚੋਲਾ ਦਿਹਾੜੀ ਦੀ ਦਵਾਈ ਕੋਈ ਉੱਥੇ। ਬੱਚੇ ਦਾ ਜ਼ਿਆਦਾ ਕਰਦੀ ਏ।
ਹੂੰ ਲਓ ਜੀ, ਠੀਕ ਆ ਜੀ। ਸੋ ਇੱਕ ਜਿਹੜੀ ਮਾਈਨਰ ਦੀ ਵਿੱਚ ਕੋਈ ਗੱਲਬਾਤ ਆ, ਤੁਹਾਨੂੰ ਦੱਸ ਦਿੱਤੀ ਆ, ਠੀਕ ਆ ਜੀ। ਬਾਕੀ ਥਣ ਮਗਰਲਾ ਇੱਕ ਬਹਿਣੀ ਵਾਲਾ ਜਿਹੜਾ, ਉਹਦੇ ਵਿੱਚੋਂ ਮਾੜੀ ਵੀਰਾਂ ਦਾ ਵੀ ਗੰਢ ਜੀ ਆ। ਬਾਕੀ ਕੋਈ ਚੋਣ ਦੇ ਵਿੱਚ ਕਰੜੀ ਨਹੀਂ ਹੋਊਗੀ, ਕੋਈ ਧਾਰ ਬਰੀਕ ਨਹੀਂ ਹੋਊਗੀ।
ਪੋਲੀ ਪੋਲੀ ਹੋਊ, ਆਪਾਂ ਹੁਣੇ ਬੱਚਾ ਵੇ ਛੱਡ ਕੇ।
ਕੋਈ ਨਹੀਂ, ਮਾਰ ਦਿਓ ਧਾਰਾਂ, ਵਿਖਾ ਦਈਏ ਸਾਰਿਆਂ ਨੂੰ।
ਹਾਂ, ਚੱਲ।
ਸੋ ਬੱਚਾ ਲਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਉਣੇ ਆ, ਠੀਕ ਆ ਜੀ, ਤਸੱਲੀ ਜੀ ਹੋ ਜਾਊਗੀ। ਬਾਕੀ ਆਪਦੇ ਹੱਥੀਂ ਤੁਸੀਂ ਚੋ ਕੇ ਤਸੱਲੀ ਕਰਨੀ ਹੈ, ਚੋ ਸਕਦੇ ਹੋ। ਅੱਠ ਕਿਲੋ ਦੁੱਧ, ਪੰਦਰਾਂ ਦਿਨਾਂ ਦੀ ਸੂਈ, ਪਹਿਲਾ ਸੂਆ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ, ਠੀਕ ਆ ਜੀ। ਆਹ ਦੇਖੋ, ਲਓ ਜੀ, ਕਰੋ ਚੈੱਕ, ਠੀਕ ਆ। ਸੋ ਬਾਕੀ ਆਹ ਸਪੇਸ ਗੈਪ ਆ, ਠੀਕ ਆ ਜੀ, ਤੇ ਨਾਲ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ।
ਚੋਣ ਦੀ ਕੋਈ ਪਰਵਾਹ ਨਹੀਂ, ਜਿਹੜਾ ਮਰਜ਼ੀ ਚੋਲੇ। ਆਂਦੀ ਇਹ ਵੱਛਾ ਲੱਗਾ ਮਗਰ ਤੈਨੂੰ। ਆਵੇ ਆਵੇ ਲੈ,
ਆਹ ਕਰੋ ਚੈੱਕ ਵੀ, ਇਹ ਅਗਲੇ ਥਣਾਂ ਵਿੱਚੋਂ ਆਈ ਆ,
ਆਹ ਗਾਣ ਦੇ ਹਣ। ਹੂੰ ਤੇ ਆਹ ਲੈ ਮਗਰ ਲੈ।
ਇਹ ਮਗਰਲਾ ਹੈ, ਇਹ ਬਹਿਣੀ ਵਾਲਾ ਮਗਰਲਾ ਆ ਗਿਆ, ਠੀਕ ਆ ਜੀ। ਤੇ ਆਹ ਇੱਕ ਬਹਿਣੀ ਵਾਲਾ ਤੁਹਾਨੂੰ ਚੈੱਕ ਕਰਾਉਣੇ ਆ ਜਿਹਦੀ ਗੱਲ ਕਰਦੇ ਆ।
ਹੂੰ ਆਹ ਲੈ ਆਵੇ।
ਬਾਕੀ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਖਲਾਰਾ ਨਹੀਂ ਹੈਗਾ, ਠੀਕ ਆ।
ਹੂੰ ਲੈ
ਧਾਰ ਉਤੋਂ ਬਿਲਕੁਲ ਇੱਕ ਆਉਂਦੀ ਸਿੰਗਲ।
ਧਾਰ ਤੂੰ ਓਕੇ ਆ, ਪਰ ਵਿੱਚ ਆਵੇ ਗੰਢ ਜਿਹਾ ਵੇਖ ਲਗਾ ਹੋਗੇ ਤੂੰ।
ਅੱਛਾ ਅੱਛਾ,
ਚੱਲ ਅੱਗੇ ਡਰੇ ਆ। ਆਵੇ ਆਵੇ, ਉੱਤੋਂ ਵੀ ਪੋਲਾ ਤੇ ਥੱਲੇ ਵੀ ਪੋਲਾ ਵਾ।
ਛੱਡ ਦੇ। ਹਾਂ, ਵਿੱਚ ਮਾੜੀ ਆਹ ਵਿਚਕਾਰ ਮਾੜੀ ਸਖਤ ਜੀ ਗੰਢ ਜੀ ਮਹਿਸੂਸ ਹੁੰਦੀ ਆ ਹਨਾ ਇੱਥੇ ਕਾ।
ਹਾਂ ਹਾਂ ਆਵੇ।
ਹਾਂ, ਉਹ ਤਾਂ ਕੋਈ ਗੱਲ ਨਹੀਂ, ਵਿੱਚ ਸਖਤ ਜੀ ਗੰਢ ਜੀ ਮਹਿਸੂਸ ਲੱਗਦੀ ਆ, ਪਰ ਉਹ ਤਾਂ ਚਵਾਈ ਪੋਲੀ ਬਿਲਕੁਲ।
ਹਾਂ, ਚੋਣ ਚੂਣ ਓਕੇ ਆ। ਹਾਂ, ਵਿੱਚ ਹੀ ਲੱਗਦੀ ਆ, ਚਵਾਈ ਬੋਲੀ ਆ। ਆਵੇ।
ਹਾਂ, ਨਹੀਂ ਚਵਾਈ ਪੋਲੀ, ਠੀਕ ਆ ਜੀ।
ਹੂੰ ਹੋਰ ਨਹੀਂ ਗੱਲ ਕੋਈ ਵੀ।
ਬਾਕੀ ਆਹ ਸਪੇਸ ਗੈਪ ਆ, ਆਹ ਥਣ ਮੇਰੇ ਵੀਰੇ ਥੋੜਾ ਜਿਹਾ ਨਾਲ ਜੋੜਾ ਹੈਗਾ, ਠੀਕ ਆ।
ਹਾਂ,
ਇਹ ਥਣ ਤੁਹਾਨੂੰ ਥੋੜਾ ਲਾਗਿਓਂ ਚੈੱਕ ਕਰਾ ਦਿੱਤਾ। ਬਾਕੀ ਸਪੇਸ ਬਹਿਣੀ ਇੱਕ ਬਹਿਣੀ ਦੇ ਵਿੱਚ ਕਾਫੀ ਚਾਰ ਚਾਰ ਇੰਚ ਅਗਲੇ ਪਿਛਲੇ ਥਣਾਂ ਦੀ ਆਹ ਸਪੇਸ ਆ ਨਾਲ, ਠੀਕ ਆ ਜੀ। ਆਹ ਦੇਖੋ,
ਬਾਕੀ ਹੋਰ ਨਹੀਂ ਗੱਲ ਕੋਈ ਵੀ, ਉਹੋ ਹੀ ਆ ਬਸ ਕੋਈ ਜੋ ਆਪਾਂ ਦੱਸਦਾ।
ਠੀਕ ਹੈ ਜੀ। ਕੁਲਦੀਪ ਦੇ ਦਈਏ ਕਿੰਨੇ ਦੀ?
ਇਹ ਉਹਦਾ ਰਿਜ਼ਲਟ ਜਿਹਨੇ ਦੀ ਮਰਜ਼ੀ ਦੇ ਦੇ, ਤਿਹੱਤਰ ਹਜ਼ਾਰ ਦੀ ਪਹੁੰਚ ਕਰ ਦਈਏ।
ਹਾਂ, ਜ਼ਿਆਦਾ ਫਿਰ ਕਰਕੇ ਜਾਇਜ਼ ਦੇ, ਜਾਇਜ਼ ਕਰਕੇ ਦੇ।
ਹਾਂ, ਬਹੱਤਰ ਦੀ ਕਰ ਦਈਏ,
ਸੱਤਰ ਅੰਦਰ ਨਾ ਆਊ ਆਣ ਕੇ ਥੋੜਾ ਬਹੁਤਾ
ਸੱਤਰ ਹਜ਼ਾਰ ਦੀ ਪਹੁੰਚ ਹੀ ਕਰ ਦਾਂਗੇ।
ਪਹੁੰਚ ਕਰ ਦੇ।
ਪਹੁੰਚ ਹੀ ਸੱਤਰ ਹਜ਼ਾਰ ਦੀ, ਫਿਰ ਤਾਂ ਸੱਤਰ ਅੰਦਰ ਹੀ ਆ ਜਾਣੀ ਆ।
ਲਓ ਜੀ, ਸੱਤ ਹਾਂ ਸੱਤਰ ਹਜ਼ਾਰ ਦੀ ਪਹੁੰਚ ਆ, ਤਿੰਨ ਹਜ਼ਾਰ ਖਰਚਾ ਚੜ ਜਾਂਦਾ ਗੱਡੀ ਦਾ ਹੀ।
ਹਾਂ, ਸੱਤਰ ਹਜ਼ਾਰ ਦੀ ਪਹੁੰਚ ਕਰ ਦਾਂਗੇ। ਉਹ ਤਰ੍ਹਾਂ ਇੰਨੇ ਦੀ ਦਿੰਦਾ ਨਹੀਂ, ਤੈਨੂੰ ਪਤਾ ਕੋਈ ਪਹਿਲਾਂ ਕੱਟੀ ਚੰਗੀ ਆ।
ਲਓ ਜੀ, ਤਿੰਨ ਹਜ਼ਾਰ ਕੋਈ ਖਰਚਾ ਗੱਡੀ ਦਾ ਚੜ ਜਾਂਦਾ, ਠੀਕ ਆ ਜੀ।
ਹਾਂ, ਬਾਕੀ ਬਾਕੀ ਪੱਧਰੀ ਬੜੀ ਥੱਲੇ ਹੋਏ।
ਸੱਤਰ ਹਜ਼ਾਰ ਦੀ ਪਹੁੰਚ ਹੋ ਜੂਗੀ ਸੌ ਕਿਲੋਮੀਟਰ ਤੱਕ, ਠੀਕ ਆ ਜੀ। ਤੁਸੀਂ ਵੀ ਆਣ ਕੇ ਚਾਹੋਗੇ ਤੇ ਬਾਕੀ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਤਾਂ ਚਵਾਈ ਕਰੜੀ ਨਾ ਹੋਊਗੀ, ਉਹ ਗਰੰਟੀ ਤਸੱਲੀ ਆ।
ਹਾਂ, ਅੜਾ
ਕੋਈ ਭਰਾ ਇੱਥੇ ਦੂਰੋਂ ਨੇੜੇ ਆਉਂਦਾ ਤੇਲ ਭਾੜਾ ਮਚਾ ਕੇ, ਉਹ ਤਸੱਲੀ ਇੱਥੇ ਆਣ ਕੇ ਕਰ ਸਕਦੇ ਹੋ ਤੁਸੀਂ।
ਹੂੰ
ਇਹ ਦੋਸਤੋ ਅੱਜ ਤਿੰਨ ਐਨੀਮਲ ਸੀ ਵੀਰ ਕੁਲਦੀਪ ਦੇ ਕੋਲ। ਝੋਟੀ ਚੰਗੀ ਆ, ਸਿੰਗੀ ਸੁੰਗੀ ਦੀ ਚੰਗੀ ਆ, ਬੂਥੀ ਬਾਥੀ ਸੋਹਣੀ ਆ, ਛੋਟੀ, ਠੀਕ ਆ। ਤੇ ਮੇਰੇ ਵੀਰ ਕਰੋ ਪਹਿਲ ਕਦਮੀ, ਚੰਗਾ ਮਾਲ ਆ, ਸੁਥਰਾ, ਪਸੰਦ ਆਊਗਾ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਤੇ ਇਹ ਅੱਜ ਤਿੰਨ ਹੀ ਜਾਨਵਰ ਸੀਗੇ, ਤਿੰਨਾਂ ਜਾਨਵਰਾਂ ਦੀ ਬਿਲਕੁਲ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਕੁਲਦੀਪ ਇੱਕ ਨੰਬਰ ਵੀਰ ਕਰਦੇ ਸਾਂਝੇ।
ਨੰਬਰ ਆਪਣੇ ਚੁਰਾਨਵੇਂ ਛੇ ਇਕਵੰਜਾ ਤੇ ਤੇਤੀ ਦੋ ਸੈਂਤੀ, ਪਿੰਡ ਬੁਰਜ ਨੱਥੂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਸੋ ਦੋਸਤੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।